ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਉਸ ਗਾਇਕ ਬਾਰੇ ਗੱਲ ਕਰਾਂਗੇ ਜਿਸ ਨੇ ਸੈਡ Song ਇੰਨੀ ਸ਼ਿੱਦਤ ਤੇ ਫੀਲ ਨਾਲ ਗਾਏ ਤੇ ਪੰਜਾਬੀ ਬੋਲਣ ਵਾਲਿਆਂ ਵਿੱਚ ਪਹਿਚਾਣ ਵੀ ਇਹਨਾਂ ਦੇ ਸੈਡ Songs ਨਾਲ ਹੀ ਬਣੀ, ਤੇ ਇਹਨਾਂ ਦਾ ਨਾਮ ਸੀ ਧਰਮਪ੍ਰੀਤ। ਧਰਮਪ੍ਰੀਤ ਦਾ ਜਨਮ ਨੌਂ ਜੁਲਾਈ ਉੱਨੀ ਸੌ ਤਿਹੱਤਰ ਨੂੰ ਮੋਗਾ ਦੇ ਪਿੰਡ ਵਿਖੇ ਹੋਇਆ। ਪਰ ਐਸਾ ਕੀ ਹੋਇਆ ਕਿ ਦੋ ਹਜ਼ਾਰ ਪੰਦਰਾਂ ਵਿੱਚ ਧਰਮਪ੍ਰੀਤ ਨੇ ਸੁਸਾਈਡ ਕਰ ਲਿਆ? ਇਸ ਦਾ ਕਾਰਨ ਅਸੀਂ ਵੀਡੀਓ ਦੇ ਆਖਰ ਵਿੱਚ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂਗੇ। ਧਰਮਪ੍ਰੀਤ ਦੇ ਸਿੰਗਿੰਗ ਕੈਰੀਅਰ ਦੀ ਗੱਲ ਕਰੀਏ ਤਾਂ ਪਹਿਲੀ ਐਲਬਮ ਖਤਰਾ ਹੈ ਸੋਹਣਿਆਂ ਨੂੰ ਰਹੀ, ਜੋ ਉੱਨੀ ਸੌ ਤਰਾਨਵੇਂ ਵਿੱਚ ਭੁਪਿੰਦਰ ਧਰਮਾ ਦੇ ਨਾਮ ਨਾਲ ਰਿਲੀਜ਼ ਕੀਤੀ। ਪਰ ਇਸ ਤੋਂ ਬਾਅਦ ਇਹਨਾਂ ਨੇ ਆਪਣਾ ਸਟੇਜ ਨੇਮ ਧਰਮਪ੍ਰੀਤ ਰੱਖ ਲਿਆ। ਉੱਨੀ ਸੌ ਸਤਾਨਵੇਂ ਵਿੱਚ ਦਿਲ ਨਾਲ ਖੇਡਦੀ ਰਹੀ ਐਲਬਮ ਰਿਲੀਜ਼ ਹੋਈ ਤਾਂ ਧਰਮਪ੍ਰੀਤ ਰਾਤੋਂ ਰਾਤ ਸਟਾਰ ਬਣ ਗਏ ਤੇ ਇਸ ਐਲਬਮ ਦੀਆਂ ਤੇਈ ਲੱਖ ਕੈਸਟਾਂ ਦੀ ਵਿਕਰੀ ਹੋਈ। ਇਸ ਤੋਂ ਅਗਲੀਆਂ ਐਲਬਮਸ ਅੱਜ ਸਾਡਾ ਦਿਲ ਤੋੜ ਤੇ ਕਦੀ ਵੀ ਨਹੀਂ ਰੋਇਆ ਨੇ ਵੀ ਮਿਊਜ਼ਿਕ ਕੰਪਨੀਜ਼ ਦਾ ਕਾਫੀ ਪ੍ਰੋਫਿਟ ਕੀਤਾ। ਇਸ ਤੋਂ ਇਲਾਵਾ ਸੁਦੇਸ਼ ਕੁਮਾਰੀ ਤੇ ਮਿਸ ਪੂਜਾ ਨਾਲ ਵੀ ਕਈ ਡਿਊਟ Song ਵੀ ਗਾਏ, ਜੋ ਕਾਫੀ ਹਿੱਟ ਵੀ ਰਹੇ। ਪਰ ਆਖਿਰ ਇਕਤਾਲੀ ਸਾਲ ਦੀ ਉਮਰ ਵਿੱਚ ਅੱਠ ਜੂਨ ਦੋ ਹਜ਼ਾਰ ਪੰਦਰਾਂ ਨੂੰ ਧਰਮਪ੍ਰੀਤ ਨੇ ਆਪਣੀ ਰਿਹਾਇਸ਼ ਵਿਖੇ ਹੀ ਖੁਦਕੁਸ਼ੀ ਕਰ ਲਈ। ਇਸ ਦੇ ਪਿੱਛੇ ਕਈ ਕਾਰਨ ਦੱਸੇ ਜਾਂਦੇ ਨੇ, ਜਿਹਦੇ ਵਿੱਚ ਵਿੱਤੀ ਸੰਕਟ ਸਭ ਤੋਂ ਮੁੱਖ ਰਿਹਾ ਤੇ ਕਹਿੰਦੇ ਨੇ ਇਸ ਕੁ ਸਮੇਂ ਕੈਸਟ ਜਾਂ ਸੀਡੀ ਨਾ ਖਰੀਦ ਕੇ ਨੈੱਟ ਤੋਂ ਪਾਇਰੇਸੀ ਦੇ ਰੂਪ ਵਿੱਚ ਗਾਣੇ ਮਿਲ ਜਾਣ ਕਰਕੇ ਇਦਾਂ ਦੇ ਆਰਟਿਸਟ ਬਹੁਤ ਘਾਟੇ ਵਿੱਚ ਗਏ, ਜਿਸ ਕਰਕੇ ਧਰਮਪ੍ਰੀਤ ਵੱਡਾ ਆਰਟਿਸਟ ਹੋਣ ਦੇ ਬਾਵਜੂਦ ਵੀ ਪੈਸੇ ਦੀ ਘਾਟ ਦਾ ਆਉਣਾ ਸਹਾਰ ਨਾ ਸਕਿਆ ਤੇ ਆਪਣੇ ਜੀਵਨ ਨੂੰ ਖਤਮ ਕਰ ਲਿਆ।